ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਜਿਹੜੀ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ ਵੀਡੀਓ, ਜੌਂ ਖਾਰ ਹੈ ਜੀ। ਜੌਂ ਖਾਰ ਨੂੰ ਆਪਾਂ ਕੁੱਟ ਰਹੇ ਹਾਂ ਤੇ ਕੁੱਟ ਕੇ ਪੂਰੀ ਬਰੀਕ ਕਰ ਲੈਣੀ। ਇਹਦੇ ਅਨੇਕਾਂ ਹੀ ਫਾਇਦੇ ਨੇ ਪਸ਼ੂਆਂ ਦੇ ਲਈ ਤੇ ਪੂਰੀ ਡਿਟੇਲ ਵੀਡੀਓ ਜੀ ਲਾਸਟ ਤੱਕ ਦੇਖਿਓ। ਜੌਂ ਖਾਰ ਆਪਾਂ ਲੈ ਲੈਣੀ ਆ, ਲਗਭਗ 20 ਕੁ ਰੁਪਏ ਦੀ ਲਈ ਸੀ ਆਪਾਂ, ਜਿਹੜੀ ਹੈਗੀ ਜਿਹੜੀ ਤੁਸੀਂ ਦੇਖ ਰਹੇ ਹੋ। ਤੇ ਇਹ ਜਦੋਂ ਪਸ਼ੂ ਕਈ ਵਾਰ ਤੁਹਾਡਾ ਜਿਹੜਾ ਲਹੂ ਮੂਤਣ ਲੱਗ ਜਾਂਦਾ, ਐਵੇਂ ਇਹਨੂੰ ਬਰੀਕ ਕਰ ਲੈਣਾ ਪੂਰਾ ਵਧੀਆ। ਤੇ ਜਿਹੜੇ ਪਸ਼ੂ ਲਹੂ ਮੂਤਦੇ ਨੇ ਜਾਂ ਜਿਹੜੇ ਪਸ਼ੂਆਂ ਨੂੰ ਗਰਮੀ ਹੈ, ਉਹਨਾਂ ਨੂੰ ਆਪਾਂ ਇਹ ਦੇਣੀ ਹੈ। ਤੇ ਜਿਹੜੇ ਲਹੂ ਮੂਤਦੇ ਆ ਜੀ, ਉਹਨਾਂ ਵਾਸਤੇ ਆ ਜੀ ਇਹ। At a time on the spot ਤੁਸੀਂ ਲਿਆ ਕੇ 20 ਰੁਪਏ ਦੀ ਐਵੇਂ ਕੁੱਟ ਕੇ ਬਰੀਕ ਕਰਕੇ ਪਾਣੀ 'ਚ ਭਿਉਂ ਕੇ ਦੇ ਸਕਦੇ ਹੋ। ਤੇ ਜੇਕਰ ਤੁਹਾਨੂੰ ਲੱਗਦਾ ਵੀ ਐਮਰਜੈਂਸੀ ਨਹੀਂ ਹੈਗੀ, ਤਾਂ ਤੁਸੀਂ ਇਹਨੂੰ ਕੁੱਟ ਕੇ ਬਰੀਕ ਪੀਸ ਕੇ ਐਵੇਂ ਜਿੰਨੇ ਕੁ ਪਾਣੀ ਵਿੱਚ ਭਿੱਜ ਜੇ ਪਾ ਕੇ ਰਾਤ ਭਰ ਰੱਖ ਦੇਣਾ ਤੇ ਸਵੇਰੇ ਨਲਕੇ ਨਾਲ ਪਸ਼ੂ ਨੂੰ ਦੇ ਦੇਣਾ। ਤੇ ਕਈ ਪਸ਼ੂ ਤਾਂ ਇਹਨੂੰ ਐਵੇਂ ਵੀ ਪੀ ਜਾਂਦੇ ਨੇ, ਬਾਲਟੀ ਵਿੱਚ ਰੱਖਿਆ ਵੀ, ਮਤਲਬ ਬੱਠਲ ਵਿੱਚ ਰੱਖ ਦਿਓ, ਉਹਦੇ ਵਿੱਚ ਵੀ ਪੀ ਜਾਂਦੇ ਨੇ। ਤੇ ਆਪਾਂ ਇਹ ਗਾਂ ਨੂੰ ਨਲਕੇ ਦੇ ਨਾਲ ਦਿੱਤੀ ਹੈ ਜੀ, ਆਪਾਂ ਦਿੱਤੀ ਹੈ ਗਰਮੀ ਕਰਕੇ। ਤੇ ਜੇਕਰ ਤੁਹਾਡਾ ਪਸ਼ੂ ਲਹੂ ਮੂਤਦਾ ਤਾਂ ਇਹਦਾ ਇਨਸਟੈਂਟ ਲਿਆ ਕੇ ਇਹਨੂੰ ਜਿੰਨੀ ਜਲਦੀ ਹੋ ਸਕੇ ਬਾਜ਼ਾਰ ਚੋਂ, ਤੇ ਤਿੰਨ ਟਾਈਮ ਦੇਣੀ ਹੈ ਜੀ 20-20 ਰੁਪਏ ਦੀ, ਤਿੰਨ ਡੰਗ, ਯਾਨੀ ਕਿ ਸਵੇਰੇ, ਸ਼ਾਮ ਤੇ ਅਗਲੇ ਦਿਨ ਸਵੇਰੇ, ਤੇ ਰਿਜ਼ਲਟ।